ਕੁੱਤਾ ਰਾਜ ਬਹਾਲੀਏ, ਚੱਕੀ ਚੱਟਣ ਜਾਏ। ਸ਼ਬਦ ਬਹੁਤ ਖੂਬਸੂਰਤ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਭਾਈ ਵਡਾਲਾ ਜੀ ਨੇ ਦਰਬਾਰ ਸਾਹਿਬ ਦੇ ਵਿੱਚ ਇਹ ਸ਼ਬਦ ਗਾਇਨ ਕੀਤਾ ਤੇ ਉਹਨਾਂ ਨੂੰ ਨੌਕਰੀ ਤੋਂ ਫਾਰਿਗ ਕਰ ਦਿੱਤਾ, ਕਿਉਂਕਿ ਸੱਚ ਹਜਮ ਹੋਣਾ ਬਹੁਤ ਔਖਾ ਵਾ, ਸੱਚ ਬਹੁਤ ਕੌੜਾ ਹੁੰਦਾ ਵਾ। ਤੇ ਹਾਕਮ ਧਿਰ ਬਾਦਲ ਪਰਿਵਾਰ ਨੂੰ ਇਹ ਸੱਚ ਬੜਾ ਕੌੜਾ ਲੱਗਾ। ਅਸੀਂ ਧੰਨਵਾਦੀ ਹਾਂ ਹਰਸਿਮਰਤ ਕੌਰ ਬਾਦਲ ਦੇ, ਸਾਰੀ ਕੌਮ ਨੂੰ ਉਹਨਾਂ ਦੇ ਧੰਨਵਾਦੀ ਹੋਣਾ ਚਾਹੀਦਾ, ਜਿਨ੍ਹਾਂ ਨੇ ਇੱਕ ਚਿੱਤ ਇੱਕ ਮਨ ਹੋਏ ਕੇ ਦੋਵੇਂ ਹੱਥ ਜੋੜ ਕਰੀ ਅਰਦਾਸ। ਸਤਿਗੁਰੂ ਸਾਚੇ ਨੇ ਕਿਰਪਾ ਕੀਤੀ, ਅਰਦਾਸ ਸੁਣੀ। ਉਹਨਾਂ ਨੇ ਅਰਦਾਸ ਕੀਤੀ ਸੀ ਕਿ ਜਿਨ੍ਹਾਂ ਬੇਅਦਬੀ ਕਰਵਾਈ ਜਾਂ ਕੀਤੀ, ਉਹਨਾਂ ਦਾ ਕੱਖ ਨਾ ਰਵੇ। ਤੇ ਬੀਬਾ ਹਰਸਿਮਰਤ ਦੀ ਜਿਹੜੀ ਅਰਦਾਸ ਆ, ਦਾਤਾਰ ਪ੍ਰਭ ਨੇ ਸੁਣ ਲਈ ਤੇ ਇਹਨਾਂ ਦਾ ਕੱਖ ਵੀ ਨਹੀਂ ਰਹਿਣ ਲੱਗਾ। ਹੁਣ ਸਾਰਾ ਕੁਝ ਖਤਮ ਹੋਣ ਲੱਗਾ। ਜਦੋਂ ਉਹਨੇ ਸਾਰਾ ਕੁਝ ਖਤਮ ਕਰਨਾ ਹੁੰਦਾ ਵਾ ਤੇ ਉਹ ਮੱਤ ਮਾਰ ਦਿੰਦਾ ਤੇ ਉਲਟੇ ਸਿੱਧੇ ਕੰਮ ਕਰਵਾਉਂਦਾ ਵਾ। ਤੇ ਇਹਨਾਂ ਦੀ ਮੱਤ ਮਾਰੀ ਜਾ ਚੁੱਕੀ ਆ। ਇਹਨਾਂ ਦੇ ਉਲਟੇ ਸਿੱਧੇ ਕੰਮ ਇਹਨਾਂ ਬਹੁਤ ਕੀਤੇ ਤੇ ਕਰ ਰਹੇ ਆ। ਹੁਣ ਇਹਨਾਂ ਦਾ ਕੱਖ ਨਹੀਂ ਰਹਿਣਾ, ਵਜੂਦ ਹੀ ਖਤਮ ਹੋਣਾ ਇਹਨਾਂ ਦਾ। ਪਰ ਉਹਨਾਂ ਦਾ ਵੀ ਨਾਲ ਹੋ ਜਾਣਾ ਵਾ ਜਿਹੜੇ ਇਹਨਾਂ ਦੇ ਹਰ ਕਦਮ ਤੇ ਸਾਥ ਦਿੱਤਾ, ਜਿਨ੍ਹਾਂ ਨੇ ਸਾਥ ਦੇ ਰਹੇ, ਜਿਹੜੇ ਇਹਨਾਂ ਦੇ ਗੁਨਾਹਾਂ ਦੇ ਵਿੱਚ ਸ਼ਰੀਕ ਆ ਜਿਹੜੇ। ਅਸੀਂ ਐਵੇਂ ਹੀ ਦੁਸ਼ਮਣਾਂ ਨੂੰ ਲੱਭਦੇ ਰਹੇ, ਦੁਸ਼ਮਣ ਤਾਂ ਸਾਡੇ ਆਪਣੇ ਦੇ ਵਿੱਚ ਬੈਠੇ ਸੀਗੇ। ਜੇ ਬੇਅਦਬੀ ਕੀਤੀ ਕਰਵਾਈ ਇਹਨਾਂ ਨੇ, ਜੇ ਸੌਦੇ ਸਾਧ ਨੂੰ ਦਸਤਾਰ ਬੰਨ੍ਹਵਾਈ ਇਹਨਾਂ ਨੇ, ਜੇ ਮਾਫੀ ਦਿੱਤੀ ਇਹਨਾਂ ਨੇ, ਜੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ ਇਹਨਾਂ ਨੇ, ਭਿੰਡਰਾਂਵਾਲੇ ਨੂੰ ਮਰਵਾਇਆ ਇਹਨਾਂ ਨੇ, ਸੋਢੀ ਨੂੰ ਮਰਵਾਇਆ ਇਹਨਾਂ ਨੇ, ਸਾਡੇ ਨੌਜਵਾਨਾਂ ਦੇ ਮੁਕਾਬਲੇ ਬਣਵਾ ਕੇ ਮਰਵਾਇਆ ਇਹਨਾਂ ਨੇ, ਨੌਜਵਾਨੀ ਦਾ ਘਾਣ ਕਰਵਾਇਆ ਇਹਨਾਂ ਨੇ, ਨਸ਼ਾ ਪੰਜਾਬ 'ਚ ਵਿਛਾਇਆ ਇਹਨਾਂ ਨੇ, ਗੈਂਗਸਟਰ ਵਧਾਏ ਇਹਨਾਂ ਨੇ, ਹਥਿਆਰ ਭੇਜੇ ਇਹਨਾਂ ਨੇ, ਹਥਿਆਰ ਬੰਦ ਕੀਤਾ ਲੋਕਾਂ ਨੂੰ ਇਹਨਾਂ ਨੇ। ਅਸੀਂ ਦੁਸ਼ਮਣ ਦੇ ਲੱਭਦੇ ਰਹੇ, ਦੁਸ਼ਮਣ ਤਾਂ ਇਹੀ ਸੀ ਕੰਜਰ ਸ਼ੁਰੂ ਤੋਂ। ਪਰ ਅਸੀਂ ਇੰਨੇ ਗੰਦੇ ਕਿ ਆਟਾ ਦਾਲ ਦੇ ਚੱਕਰ 'ਚ ਔਰ ਫ੍ਰੀ ਕਨੈਕਸ਼ਨ ਲਾਈਟ ਦੇ ਚੱਕਰ ਵਿੱਚ, ਇਹਨਾਂ ਦੇ ਚੱਕਰ 'ਚ ਫਸ ਕੇ ਮੋਟਰਾਂ ਦੀ ਫ੍ਰੀ ਲਾਈਟ, ਆਪਣੇ ਹੱਥੀਂ ਆਪਣੀਆਂ ਜੜ੍ਹਾਂ ਪੁੱਟਣ ਲੱਗ ਪਏ। ਇਹਨਾਂ ਨੂੰ ਮੌਕਾ ਦੇ ਦਿੱਤਾ, ਪਰ ਹੁਣ ਮੌਕਾ ਇਹਨਾਂ ਦੀਆਂ ਗੁਰੂ ਸਾਹਿਬ ਜੜ੍ਹਾਂ ਪੁੱਟ ਦੇਣਗੇ। ਪਰ ਅਫਸੋਸ ਉਸ ਕੁਲਦੀਪ ਸਿੰਘ ਗੜਗੱਜ ਤੇ ਆ, ਜਿਹਨੇ 2 ਦਿਨ ਦੀ ਚਾਂਦਨੀ ਦੇ ਲਈ ਆਪਣਾ ਜ਼ਮੀਰ ਵੇਚ ਦਿੱਤਾ ਔਰ ਲਾਹਨਤਾਂ ਉਹਨੇ ਵੀ ਖੱਟ ਲਈਆਂ ਇਹਨਾਂ ਦੇ ਪਿੱਛੇ ਲੱਗ ਕੇ। ਉਹ ਇਹ ਭੁੱਲ ਗਿਆ ਕਿ ਇਹ ਉਹ ਲੋਕ ਹੈ ਜਿਹੜੇ ਲਿਆਉਂਦੇ ਵੀ ਚੁੱਪਕੇ ਜਿਹੇ ਆ ਤੇ ਕੱਢਦੇ ਵੀ ਬੜੇ ਚੁੱਪਕੇ ਜਿਹੇ ਆ। ਜਿਵੇਂ ਲਿਆਉਂਦੇ ਉਵੇਂ ਬੇਇੱਜ਼ਤ ਕਰਕੇ ਕੱਢਦੇ ਵੀ ਆ। ਇਹਨਾਂ ਨੇ ਤੇਰਾ ਵੀ ਕੰਮ ਲੈ ਕੇ ਤੇਰੇ ਤੋਂ ਤੇ ਤੈਨੂੰ ਵੀ ਕੱਢ ਦੇਣਾ, ਬੇਇੱਜ਼ਤ ਕਰਕੇ ਕੱਢਣਾ। ਤੂੰ ਕੌਮ ਵੱਲੋਂ ਵੀ ਜਾਣਾ ਤੇ ਇਹਨਾਂ ਵੱਲੋਂ ਵੀ ਜਾਣਾ। ਕੀ ਫਾਇਦਾ 2 ਦਿਨ ਦੀ ਚਾਂਦਨੀ ਦੇ ਲਈ ਕੌਮ ਦਾ ਮਿਹਣਾ ਲੈ ਲਿਆ। ਰਾਤ ਦੇ ਅੰਧੇਰੇ ਵਿੱਚ ਚੋਰੀਆਂ ਹੁੰਦੀਆਂ ਵਾ, ਰਾਤ ਦੇ ਅੰਧੇਰੇ ਦੇ ਵਿੱਚ ਕੌਮ ਦਾ ਜਥੇਦਾਰ ਥਾਪਿਆ ਜਾ ਰਿਹਾ। ਮਰਿਆਦਾ ਨੂੰ ਤਾਕ ਤੇ ਰੱਖਦੇ 2:30 ਵਜੇ, 2 ਵਜੇ ਪ੍ਰਕਾਸ਼ ਕੀਤਾ ਜਾ ਰਿਹਾ। ਫਿਰ ਕਹਿ ਰਿਹਾ ਕਿ ਮਰਿਆਦਾ ਦੇ ਅਨੁਸਾਰ ਹੋਇਆ। ਡੁੱਬ ਮਰੋ ਲਾਹਨਤੀਓ, ਡੁੱਬ ਮਰੋ। ਤੁਹਾਡੇ ਤੋਂ ਵੱਧ ਕੇ ਕੰਜਰ ਕੋਈ ਨਹੀਂ ਹੋ ਸਕਦਾ। ਧੰਨਵਾਦ ਬੀਬਾ ਹਰਸਿਮਰਤ, ਤੇਰੇ ਪਰਿਵਾਰ ਦੀ ਬਰਬਾਦੀ ਦੇ ਦਿਨ ਸ਼ੁਰੂ ਤੇ ਜਲਦੀ ਹੀ ਤੂੰ ਦੇਖੇਂਗੀ ਨਜ਼ਾਰਾ ਉਹ ਸਤਿਗੁਰੂ ਦੀ ਲਾਠੀ ਦਾ।